ਤੁਹਾਨੂੰ ਕਿਆ ਲੱਗਦਾ ਵੀ ਬੂਆ ਇੰਨੀ ਬਜ਼ੁਰਗ ਹੈ, ਇਹਨੂੰ ਪਤਾ ਨਹੀਂ ਕੁਝ ਵੀ?
ਤਾਂ ਹੀ ਤਾਂ ਪੁੱਛ ਰਹੇ ਆ ਜੇ ਭੂਆ ਦੇ
ਮੈਂ ਬੱਸਾਂ ਨੂੰ ਜਾਂਦੀ ਮੈਂ ਕਿਹਾ।
ਅੱਛਾ, ਤੁਸੀਂ ਬੂਆ ਤੇ ਪੁੱਛ ਰਹੇ ਵੀ ਕਦ ਬੱਸ ਆਂਦੀ, ਕਦ ਉਹ, ਤੁਹਾਨੂੰ ਨਹੀਂ ਪਤਾ।
ਪਿੰਡ ਨੂੰ।
ਬੂਆ ਵੀ ਗੱਲ ਵਿੱਚ ਨੂੰ ਮਾਰ ਦਿੰਦੀ ਐ। ਲੈ ਬਹੁਤ ਸੋਹਣੀਆਂ ਸੁਣਿਆ ਦੋਏ ਜਣੀਆਂ ਬੈਠੀਆਂ, ਜਾਂ ਬੂਆ ਤਾਂ ਕਿਹਾ, ਕਹਿੰਦੀ ਜਹਾਜ਼ ਤਾਂ ਜਹਾਜ਼ ਤਾਂ ਬਨੋਟੀ ਕਹਿੰਦੀ। ਅਸੀਂ ਤਾਂ ਬੂਆ ਨੂੰ ਨਾ ਬਹੁਤ ਗੌਰ ਕਰੀ ਵੀ ਐ। ਤੇ ਇੱਕ ਹੋਰ ਵੀ ਹੋਇਆ ਜੀ, ਨਹੀਂ ਤਾਂ ਤੁਹਾਨੂੰ ਜਦੇ ਫੋਨ ਆ ਜਾਂਦਾ ਅੱਧੇ ਘੰਟੇ ਬਾਅਦ। ਮੈਨੂੰ ਲੱਗ ਗਿਆ ਘੰਟਾ, ਅੱਧਾ ਘੰਟਾ ਉੱਧਰ ਕੰਮ ਕਲੀਅਰ ਕਰਤੇ ਆ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਤੇ ਬਲੌਗ ਸ਼ੁਰੂ ਕਰਨ। ਤੇ ਤੁਸੀਂ ਪਿਛਲਾ ਬਲੌਗ ਦੇਖੇ ਰਹੇ ਵੀ ਆਪਾਂ ਨੇ ਆਪਣੇ ਭਰਾ ਦਾ ਸਾਲ ਦਾ ਪੌਣੇ ਸਾਲ ਦਾ ਅਖੰਡ ਪਾਠ ਕਰਾਇਆ ਤਾਂ, ਤੇ ਬੂਆ ਆਈ ਵੀ ਤੀ ਜੀ। ਤੇ ਇਹ ਜਿਹੜਾ ਪਿਛਲਾ ਬਲੌਗ ਚੱਲ ਰਿਹਾ, ਤੁਸੀਂ ਦੇਖਿਆ ਜੀ ਕਿੰਨੀ ਸੋਹਣੀਆਂ ਗੱਲਾਂ ਬਾਤਾਂ ਕਰ ਰਹੀ ਤੀ ਬੂਆ। ਤੇ ਬਾਕੀ ਜਿੰਨੇ ਵੀ ਆਪਣੇ ਨਾਲ ਬਾਹਰ ਦੇਸਾਂ ਵਿਦੇਸਾਂ ਜਾਂ ਇੱਧਰ ਤੋਂ ਬਾਹਰ ਆਪਣੇ ਵੀਰ ਭੈਣ ਭਰਾ, ਆਪਣੀਆਂ ਭੈਣਾਂ ਜੁੜੀ ਵੀ ਆ, ਉਹਨਾਂ ਦਾ ਦਿਲੋਂ ਸਤਿਕਾਰ ਜੀ, ਬਹੁਤ ਦਿਲੋਂ ਧੰਨਵਾਦ ਜੀ। ਐਦਾਂ ਹੀ ਆਪਣੇ ਬਲੌਗ ਨੂੰ ਫੁੱਲ ਸਪੋਰਟ ਕਰੋ ਜੀ ਤੇ ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। ਤੇ ਇਸ ਬਲੌਗ ਤੋਂ ਬਾਅਦ ਬਲੌਗ ਮਿਲੂਗਾ ਆਪਣੇ ਭਰਾਵਾਂ ਲਈ, ਕਿਉਂਕਿ ਭਰਾਵਾਂ ਨੂੰ ਵੀ ਗੈਲ ਲੈ ਕੇ ਚੱਲਣਾ ਅਸੀਂ, ਉਹਨਾਂ ਦੇ ਜੋ ਮਨ ਚਾਹੁੰਦੇ, ਜੋ ਉਹ ਦੇਖਣਾ ਚਾਹੁੰਦੇ ਟਰੈਕਟਰ ਬਾਰੇ, ਉਹ ਅਸੀਂ ਜ਼ਰੂਰ ਦੇ ਦਿਆ ਕਰੂੰਗੇ ਬਲੌਗ ਦੇ ਐਂਡ 'ਚ ਦੋ ਚਾਰ ਮਿੰਟ। ਤੇ ਇੱਕ ਟਰੈਕਟਰ ਅਸੀਂ ਖੋਲ੍ਹਿਆ ਉਹਦੇ ਬਾਰੇ ਵੀ। ਚਲੋ ਇਹ ਗੱਲਾਂ ਬਾਤਾਂ ਨਾ ਕਰਦੇ ਹੋਏ ਬੂਆ ਆਈ ਵੀ ਹੈ, ਉਹਨਾਂ ਨਾਲ ਗੱਲਬਾਤ ਕਰਾਉਂਦੇ। ਅੱਜ ਕਲਾਸ ਲੱਗ ਰਹੀ ਮਨਜੀਤ ਉਹਨਾਂ ਨਾਲ। ਤੇ ਭੈਣੋ ਮੇਰੀ ਨਾਲ ਜੁੜੇ ਰਹੋ। ਤੇ ਜੇ ਤੁਹਾਨੂੰ ਵੀ ਕੋਈ ਡਾਊਟ ਲੱਗਿਆ, ਤੁਹਾਨੂੰ ਕੋਈ ਗੱਲਬਾਤ ਲੱਗੀ, ਤੇ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸ ਵੀ ਕਿਆ ਚੱਕਰ। ਚਲੋ ਠੀਕ ਹੈ ਜੀ, ਬਣੇ ਲਓ ਜੀ। ਹਾਂਜੀ ਬੂਆ, ਲਓ ਜੀ, ਬੂਆ ਨੇ ਆਰਾਮ ਕਰ ਲਿਆ ਸਾੜੀ ਨੇ ਤੇ ਚਾਹ ਪਾਣੀ ਪੀ ਲਈ ਤੇ ਬੂਆ ਹੁਣ ਐਨ ਖੁਸ਼ ਹੈ। ਤੇ ਬਾਕੀ ਉਹ ਗੱਲ ਤੁਸੀਂ ਪਿਛਲੇ ਬਲੌਗ 'ਚ ਦੇਖ ਰਹੇ ਤੇ ਨਾ ਵੀ ਬੂਆ ਮੰਨ ਨਹੀਂ ਰਹੀ ਤੀ, ਆ ਬੂਆ ਕਹਿੰਦੀ ਮੈਂ ਰਹਿ ਜੰਨੀ ਅੱਜ। ਹੈਂ ਬਈ ਬੂਆ, ਰਹਿ ਜੂੰਗੀ ਨਾ?
ਨਾ।
ਲਓ ਖੁਸ਼ ਹੋ ਗਈ ਇਹ ਕੁੜੀਆਂ 'ਚ ਬੈਠ ਕੇ, ਕਿਉਂਕਿ ਦੇਖੋ ਐਂ ਇਕੱਠੀਆਂ ਹੁੰਦੀਆਂ ਕਿਤੇ ਬੂਆ, ਹੈ ਕਿ ਨਹੀਂ?
ਬਸ।
ਹਾਂ। ਤੇ ਬਾਕੀ ਕਿਆ ਕਹਿੰਦੀ ਆ ਬੂਆ ਤੈਨੂੰ, ਇਹ ਇਹ ਜਣੋ ਤੇਰੇ ਕਹਿਣੇ ਤੇ ਬਾਹਰ ਹੈ, ਗੱਲ ਮੰਨਦੀਆਂ ਨਹੀਂ ਹੈ।
ਕੋਈ ਨੀ ਕਹਿਣੇ ਦੇ ਬਾਹਰ ਹੁੰਦਾ।
ਪਿਛਲੇ ਬਲੌਗ ਵਿੱਚ ਤੁਸੀਂ ਗੱਲ ਹੱਲ ਕਰੀ ਤੀ ਵੀ ਫੋਨ ਦੀ, ਫੋਨ ਦੀ ਤਾਂ ਹੱਲ ਹੋ ਗਈ, ਫੇਰ ਤਾਂ ਨਹੀਂ ਕਿਤੇ ਕਹਿ ਗਿਆ ਤੈਨੂੰ ਵੀ ਬੂਆ ਤੈਂ ਸਾਡੇ ਪੱਖ ਦੀ ਗੱਲ ਨਹੀਂ ਕਰੀ, ਐ ਨਹੀਂ ਕਰਿਆ?
ਹਾਂ। ਨਾ ਨਾ, ਐ ਨਹੀਂ ਕਿਹਾ ਉਹਨੇ।
ਹੈਂ? ਹਾਂ, ਉਹ ਐ ਤਾਂ ਕਿ ਆਉਣਾ ਵੀ ਮਾੜੇ ਮੋਟੇ ਹੋਰ ਪਾ ਦਿੰਦੀ ਪੈਸੇ।
ਨਾ।
ਐ ਅਸੀਂ ਇੰਨੀ ਕੁ ਗੱਲ ਨੂੰ ਨੀ
ਹਾਂ,
ਹਾਂ,
ਸਹਾਰਦੇ ਹੈਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ। ਹੋਰ ਬਾਈ ਜੋਤੀ?
ਤੇਰੀ ਗੱਲ ਹੋ ਗਈ।
ਲਓ ਜੀ, ਹੁਣ ਤਿਆਰੀਆਂ ਹੋ ਰਹੀਆਂ ਏ ਤੇ ਵੇਟ ਹੋ ਰਹੀ ਤੀ ਨੇਤਰਵੀਰ ਦੀ। ਤੇ ਬੂਆ ਹੈਂ ਜੀ?
ਨੇਤਰ ਨਹੀਂ ਆਇਆ। ਨੇਤਰ ਨਹੀਂ ਆਇਆ।
ਹਾਂ, ਨੇਤਰ ਨਹੀਂ ਆਇਆ, ਨੇਤਰਵੀਰ ਕਰਨ ਨੂੰ ਮਿਲਾਣ ਚਲੇ ਗਿਆ ਉਹਦੀ ਨਾਨੀ ਕੋਲ ਆਵੇ ਪਰ। ਤੇ ਨੇਤਰਵੀਰ ਨੂੰ ਮੈਂ ਹੁਣ ਫੋਨ ਕਰਿਆ, ਉਹ ਵੀ ਬੂਆ ਨੇ ਮੇਰੇ ਗਲ ਪੈ ਕੇ ਕਰਾਇਆ। ਉਹ ਕਾਹਤੋਂ ਜੀ? ਕਿਉਂਕਿ ਦੇਖੋ ਹੁਣ ਬੂਆ ਵੀ ਸਾੜੀ ਥੋੜ੍ਹੀ ਕੁ ਬਜ਼ੁਰਗ ਹੋ ਗਈ, ਚੌਥੇ ਪੜਾਅ 'ਚ ਹਾਜ਼ਰ ਹੋ ਗਈ। ਮੈਨੂੰ ਬੂਆ ਦੱਸਿਆ, ਕਹਿੰਦੀ ਜਦ ਮੈਨੂੰ ਨੇਤਰ ਆ ਕੇ ਖੜਿਆ, ਕਹਿੰਦੀ ਮੈਂ ਕਿਹਾ ਤੂੰ ਬਾਈ
ਮੈਂ ਕਿਹਾ ਕਿਤੇ ਦੇ ਆ ਬੁਲਾਇਆ ਹੁਣ।
ਵੀ ਚੱਲ ਊਂ ਘੁੰਮਦਾ ਘਮਾਉਂਦਾ ਆ ਗਿਆ ਹਨੀ।
ਹਾਂ,
ਮੈਨੂੰ ਆ ਲੱਗਦਾ ਭੂਆ ਦੇ ਨਹੀਂ ਯਾਦ ਹੋਣਾ ਵੀ ਮੈਂ ਵੀ
ਅਬ ਮੈਨੂੰ ਯਾਦ ਨਹੀਂ ਤਾਂ।
ਆ ਹਾਂ, ਤੇ ਉਹ ਤਾਂ ਮੌਕੇ ਪਰ ਸਲਾਹ ਬਣੀ ਆ, ਉਹ ਵੀ ਬੁੱਗੇ ਨਾਲ ਕਹਿ ਤੇ ਵੀ ਮੇਤੇ ਨਾ ਜਾ ਹੋਇਆ, ਚੱਲ ਇੱਕ ਬੰਦਾ ਚਲੇ ਜਾਵੇ।
ਐਤਵਾਰ ਨੂੰ ਜਾਣਾ ਵੀ ਹੈ।
ਬੁੱਗਨ ਦੱਸਿਆ ਮੈਂ ਆਪ, ਨੇਤਰ ਕਹਿੰਦਾ ਮਾਸੀ ਕਿੱਥੇ ਆ?
ਹੂੰ।
ਮੈਂ ਕਿਹਾ ਇਹ ਤੇ ਪੁਲਿਸ ਨੇ।
ਤੇ ਗੱਲ ਐ ਵੀ ਹੋ ਗਈ ਜੀ, ਕੱਲ ਦਾ ਰਾਤ ਦਾ ਰੋਡ ਮੈਕਸਾ ਮਾ ਜਿਹੜਾ ਪੁਲ ਬਣਦਾ ਤਾਂ ਉੱਥੇ ਬੰਦ ਕਰਿਆ ਵਾ ਹਨੀ, ਉੱਥੇ ਆ ਕੇ ਨੇਤਰਵੀਰ ਫੇਰ ਉਲਝ ਗਿਆ, ਉਹਨੂੰ ਬੈਕ ਮੁੜਨਾ ਪੈ ਗਿਆ ਪਿੰਡਾਂ 'ਚ ਨੂੰ, ਘਬਰਾ ਗਿਆ, ਕਹਿੰਦਾ ਵੀ ਜਾ ਮੈਂ ਕਿੱਧਰ ਨੂੰ, ਉੱਧਰ ਬਾਰਾਂ ਵੱਜ ਗਏ, ਕਹਿੰਦਾ ਉੱਧਰ ਭੋਗ ਵੀ ਪੈ ਗਿਆ ਹੋਣਾ ਹਨਾ, ਹੈ ਕਿ ਨਹੀਂ?
ਹਾਂ।
ਕਿੱਥੇ ਤੇ ਆਏ ਆ ਹੁਣ ਤੂੰ?
ਬਸ।
ਹਾਂ ਬਾਈ, ਸਾਡਾ Jaskaran ਵੀ ਅੱਜ ਗਾਇਬ ਹੋਇਆ ਵਾ ਤਾਂ। ਬਾਕੀ ਬੂਆ ਮੈਨੂੰ ਐ ਲੱਗੀ ਜਾਂਦਾ ਵੀ ਤੈਂ ਕਿਤੇ ਜੋਤੀ ਦੇ ਕੰਨ ਕੁੰਨ ਤਾਂ ਨਹੀਂ ਖਿੱਚਤੇ ਕਿਤੇ, ਕੋਈ ਗੁੱਸਾ ਮਾਰਦਾ, ਉਹ ਟੇਢੀ ਜੀ ਬੈਠੀ ਐ ਹਨਾ।
ਨਾ।
ਲੇਟ ਹੋ ਗਈ ਮੈਂ।
ਹਾਂ, ਲੇਟ ਹੋ।
ਲੇਟ ਹੋ ਗਈ ਹੁਣ, ਲੈ ਕੇ ਤਾਂ ਨੇਤਰ ਵੀਰੇ ਜਾਊਗਾ ਤੁਹਾਨੂੰ, ਆ ਤਾਂ ਰਿਹਾ ਹੁਣ ਉਹ ਵੀਹ ਮਿੰਟ ਤੱਕ।
ਬਸ ਟੈਨਸ਼ਨ ਹੋ ਗਈ ਇਹਨੂੰ,
ਹੈਂ, ਟੈਨਸ਼ਨ
ਬਾਈ ਆਪਣੇ ਘਰ ਦੀ ਹਰੇਕ
ਦਿਮਾਗ ਹਾਂ।
ਹੋ ਗਈ ਹੈਂ।
ਹੁੰਦੀ ਹੈ।
ਹਾਂ।
ਤੇ ਗੱਲ ਇੱਕ ਹੋਰ ਵੀ ਹੋ ਗਈ, ਬੂਆ ਮੈਨੂੰ ਕਹਿੰਦੀ ਬੈਠੇ ਬੈਠੇ ਹੋਣੀ ਜਾਂ ਚਾਹ ਪੀ ਕੇ ਹਟੇ, ਕਹਿੰਦੀ ਕਰੀ ਤਾਂ ਮਾੜਾ ਕਿ ਨੇਤਰ ਨੂੰ ਫੋਨ। ਮੈਂ ਉਹ ਤਾਂ ਭੁੱਲ ਗਿਆ, ਜੇ ਤਾਂ ਉਹ ਕੱਲ ਦਾ ਤਾਂ ਕਿਹਾ ਵਾ ਤਾਂ ਅੱਜ ਲੈ ਕੇ ਆਉਣਾ ਤਾਂ ਲੈ ਕੇ ਵੀ ਜਾਂਦਾ, ਮੈਂ ਉਹ ਕਿਆ ਪਤਾ ਭੁੱਲੇ ਗਿਆ। ਉੱਥੇ ਤੇ ਮਿਲਾ ਕੇ ਨਾਨੀ ਨੂੰ ਕਰਨ ਨੂੰ ਕਹਿੰਦਾ ਹੋਣਾ ਚਲੋ ਬਈ ਘਰਾਂ ਮਾ, ਉਹ ਤਾਂ ਮਾਲਾ ਪਹੁੰਚ ਗਿਆ ਜੀ।
ਨਾ।
ਹਾਂ ਹਾਂ ਪਹੁੰਚ ਗਿਆ ਉਹ ਤਾਂ। ਚੱਲ ਤੈਨੂੰ ਮੈਂ ਛੱਡ ਆਊਂਗਾ, ਕੋਈ ਚੱਕਰ ਨਹੀਂ, ਕੱਲ੍ਹ ਨੂੰ ਚੱਲੂਗੇ ਸਵੇਰੇ, ਹੈ ਕਿ ਨਹੀਂ?
ਕਹਿ ਭੂਆ ਫਿਰ ਮੈਂ ਕਹਿ ਕਹਿ ਫਿਰ ਮੈਂ ਕਲਾਸ ਲਾਉਂਗੀ ਹੈ
ਹਾਂ।
ਹੈਂ
ਵੀ ਤੂੰ ਐ ਕਿਵੇਂ ਛੱਡ ਕੇ ਆ ਗਿਆ ਵੀਰ ਨੂੰ।
ਮੈਂ ਹੁਣ ਤਾਂ ਬਿੰਦਰ ਨੇ ਛੱਡਿਆ ਵਾ।
ਹਾਂ ਮੈਂ ਛੱਡ ਆਊਂਗਾ, ਮੈਂ ਕੱਲ੍ਹ ਨੂੰ ਲੈ ਜਾਊਂਗਾ ਬੂਆ ਤੈਨੂੰ, ਤੂੰ ਬੇਫਿਕਰ ਤੇ ਰਹਿ।
ਹਾਂ।
ਦੇਖ ਅੱਜ ਗਰਮੀ ਵੀ ਕਿੰਨੀ ਹੈ, ਧੁੱਪ ਬੱਲਾ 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 ਬੱਲਾ।
ਮੈਂ ਬੂਆ ਨੂੰ ਤਾਂ ਛੱਡ ਆਉਂਗਾ, ਉਹਨੂੰ ਕਿਸ ਤਰ੍ਹਾਂ ਸਿਰੇ ਲਾਉਂਗਾ।
ਹੈਂ ਓਹੋ, ਉਹ ਤਾਂ ਆਈ ਹੈ ਕੱਲ੍ਹ, ਹੁਣ ਦੋ ਦਿਨ ਰਹੂਗੀ ਉਹ ਤਾਂ।
ਹਾਂ।
ਹਾਂ।
ਅੱਜ ਬੂਆ ਵੀ ਰੱਖ ਲੈਣੀ, ਮਾਰੋ ਗੱਲਾਂ, ਹੈ ਕਿ ਨਹੀਂ? ਬੂਆ ਤੂੰ ਸਮਝਾ ਦੇ ਮਾੜਾ ਜਿਹਾ, ਤੂੰ ਕਹਿ ਦੇ, ਕਹਿ ਦੇ ਮੈਂ ਵੀ ਤਾਂ ਉਰੀ ਐ, ਜਦ ਮੈਂ ਰਹਿ ਰਹੀ, ਕਹਦੇ ਮੈਨੂੰ ਤਾਂ ਨੇਤਰ ਭੁੱਲ ਗਿਆ, ਕਹਦੇ ਹੁਣ ਅੱਜ ਛੱਡ ਕੇ।
ਕਹਿ ਭੂਆ ਅੱਜ ਆਪਣੇ ਆਪਣੇ ਘਰ ਮਾ ਜਿਹੜਾ ਬੰਦਾ ਕੱਲਾ ਨਾ ਉਹਦਾ ਔਖਾ ਹੋ ਜਾਂਦਾ ਹੈ।
ਤੇ ਹਾਂ, ਪ੍ਰਾਹੁਣਾ ਕੱਲਾ ਹੈ।
ਅੱਛਾ ਲੈ ਬੂਆ ਨੂੰ ਸੋਚਤਾ ਸਾਰੀ, ਕਹਿੰਦੀ ਪ੍ਰਾਹੁਣਾ ਕੱਲਾ ਏ।
ਹਾਂ। ਹਾਂ।
ਲੈ ਦੱਸ ਉਹ ਕਿਆ ਨਿਆਣਾ ਏ, ਰੋਟੀ ਪਾਣੀ ਐ ਢਾਬੇ ਤੇ ਖਾ ਲੈਣਾ।
ਨਹੀਂ, ਰੋਟੀ ਪਾਣੀ ਦਾ, ਰੋਟੀ ਪਾਣੀ ਦਾ ਔਖਾ ਹੋ ਜਾਂਦਾ ਜੇ।
ਹੂੰ ਇਹ ਗੁੱਡੀਆ ਤੂੰ ਤਾਂ ਕੋਈ ਗੱਲਬਾਤ ਸੁਣਾਈ ਨਹੀਂ ਰਹੀ ਅੱਜ, ਆ ਕੱਲੀ ਆ ਵੀ ਕੱਦੀ ਤਿਆਰ ਹੋਈ ਵੀ ਵਿਚਾਰੀ, ਘੜੀ ਗਵਾਹ ਕਹਿ ਦਿੰਦੀ, ਕਹਿੰਦੀ ਮੇਰੇ ਕੱਪੜੇ ਬਦਲ ਦੋ।
ਕਿਆ ਗੱਲ
ਹੈਂ ਜੋਤੀ ਆ ਤੇਰੇ ਕੋਲ ਬੂਆ ਬੈਠੀ ਐ, ਕਿੰਨੇ ਟਾਈਮ ਬਾਅਦ ਮਿਲੀ ਤੂੰ ਬੂਆ ਨੂੰ ਅੱਜ? ਸਾਲ ਹੋ ਗਿਆ।
ਮੈਨੂੰ ਕਿਆ ਪਤਾ, ਮੈਂ ਤਾਂ ਮਿਲਦੀ ਜ ਨਹੀਂ।
ਸਾਲ ਸਾਲ
ਤੂੰ ਮਨਜੀਤ ਕੋਲ ਆਨੀ ਐ, ਤੂੰ ਮੜੀ ਕਿ ਬਿੰਦਰਾਖ ਨੂੰ ਵੀ ਲੰਘ ਜੇ ਕਰ। ਪਰ ਕਿਆ ਕਰਾਂ, ਉਧਰ ਨੂੰ ਬੱਸੇ ਨਹੀਂ ਹੈ, ਨਹੀਂ ਤਾਂ ਬੱਸ ਚੜਾ ਦਈਏ।
ਉਧਰ ਨੂੰ ਵੀ ਨੀ ਸਾਧਨ ਹੈਗਾ ਇੰਨਾ,
ਹਾਂ ਹਾਂ ਸਾਧਨ ਨਹੀਂ ਨਾ ਹੈ, ਉਧਰ ਨੂੰ ਬੱਸਾਂ ਨਹੀਂ ਜਾਂਦੀਆਂ, ਖਿਦਰਾਬਾਦ ਤੱਕ ਤਾਂ ਜਾਂਦੀਆਂ।
ਪਤਾ ਤਾਂ ਆਉਂਦੀ ਹੈਗੀਆਂ ਤਿੰਨ ਚਾਰ ਟਾਈਮ।
ਟਾਈਮ ਨਹੀਂ ਨਾ ਪਤਾ ਹੈਗਾ
ਉਹ ਉਹ ਉਹ
ਕੋਈ ਟਾਈਮ ਟੇਬਲ ਤੇ
ਬੱਸਾਂ
ਉਹ ਨਹੀਂ ਨਹੀਂ ਬੂਆ, ਬੂਆ ਤੈਨੂੰ ਨਹੀਂ ਗੱਲ ਦਾ ਪਤਾ, ਗੱਲ ਪਤਾ ਕਿਆ ਏ?
ਹਾਂ।
ਹਾਂ ਜਾਂ ਇਹਨੂੰ ਪੁੱਛ ਤਾਂ ਮਾੜਾ ਜੋਤੀ ਨੂੰ, ਜਾਂ ਤੂੰ ਕਹਿ ਮਨਜੀਤ ਕੋਲ ਆ ਲੈਣੀ, ਤੂੰ ਮੇਰੇ ਕੋਲ ਕਾਹਤੇ ਨਹੀਂ ਆਂਦੀ?
ਇੱਧਰ ਤਾਂ ਬਥੇਰੇ ਸਾਧਨ।
ਗੱਲ ਤਾਂ ਕੋਈ ਹੋਰ ਹੈ ਅੰਦਰ ਵਾਲੀ।
ਪਤਾ ਤਾਂ ਹੈਗੀਆਂ।
ਹਾਂ ਬੱਸਾਂ ਹੈਗੀਆਂ, ਸਭ ਕੁਝ ਹੈ।
ਕਿੱਥੇ ਕਿੱਥੇ ਟਾਈਮ ਆਉਂਦੀ?
ਟਾਈਮ ਟੇਬਲ ਨਹੀਂ ਹੈ। ਉਹਦੇ ਭੋਗ ਨੂੰ ਅੱਜ ਕਿੰਨੀ ਖੱਜਲ ਹੋਈ ਸੀਗੀ ਮੈਂ ਪਾਠ ਨੂੰ ਆਈ ਉੱਪਰ ਖਾ ਲਈ।
ਨਹੀਂ ਨਹੀਂ ਨਹੀਂ, ਮੈਂ ਤਾਂ ਬੂਆ ਕਿੰਨੀ ਐ ਬੂਆ ਬਾਈ ਗੱਲ ਸੁਣ ਲੈ ਇਹਨਾਂ ਦੀ ਦੋਵਾਂ ਦੀ ਕੋਈ ਗੱਲਬਾਤ ਐ, ਅੱਜ ਪੁੱਛ ਲੈ ਇਹਨਾਂ ਨੂੰ ਬੈਠ ਕੇ, ਕਹਿ ਦੱਸੋ ਮੈਨੂੰ ਨਾ, ਐ ਵੀ ਅੱਜ ਐ ਕਹਿ ਬੂਆ ਨਾ ਕਹਿ ਮੇਰਾ ਘਰ ਐ ਉਰੇ ਨਾ ਤੁਹਾਡਾ ਐ, ਕਹਦੇ ਹੁਣ ਦੱਸੋ
ਮੈਂ ਤਾਂ ਆ ਲੈਂਦੀ ਹੈ ਬਾਈ।
ਇਹ ਇਹ ਨਹੀਂ ਆਉਂਦੀ।
ਕਾਹਤੇ। ਹਾਂ ਆ ਪੁੱਛ ਪੁੱਛ ਇਹਨੂੰ, ਪੁੱਛ
ਹੁਣ ਲੈ ਕੇ ਜਾਂਦੇ
ਹਾਂ।
ਪੁੱਛ ਪੁੱਛ ਇਹਨੂੰ ਕਾਹਤੇ ਨਹੀਂ ਆਂਦੀ।
ਸਾਨੂੰ ਰੋਜ਼ ਲੈ ਕੇ ਆਉਣਾ। ਕਿਆ ਅਸੀਂ ਲੈ ਕੇ ਆਣਾ ਕਿ ਅਮਨ ਨੇ ਲੈ ਕੇ ਆਣਾ?
ਆਂਦੀ ਹੈ, ਲੈ ਲੈ ਕੇ ਜਾ ਸਕਦੇ ਆ ਗੁਰਦੁਆਰੇ।
ਘਬਰਾਈ ਨਾ ਬੂਆ, ਮੈਂ ਤੇਰੇ ਗੈਲ ਐ।
ਆਏ ਤੂੰ ਰਹਿੰਦਾ ਮੇਰੇ ਕੋਲ,
ਹਾਂ
ਇਹ ਤਾਂ ਆਂਦੇ ਐ, ਮੈਨੂੰ ਵੀ ਲੈ ਆਇਆ ਕਰੇ।
ਤੈਨੂੰ ਲੈ ਕੇ
ਹੈਂ ਹਾਂ,
ਤੈਨੂੰ ਲੈ ਕੇ ਇੱਕ ਵਾਰ ਨਹੀਂ ਆਇਆ ਉਹ।
ਉਹ ਆਂਦਾ ਹੀ, ਉਹ ਆਪਣੀ ਭੈਣ ਕੋਲ ਵੀ ਨਹੀਂ ਜਾਂਦਾ।
ਉਹ ਇੱਕ ਵਾਰ ਦੀ ਗਲਤੀ ਬਾਈ ਜੋਤੀ, ਤੇਰੀ ਗਲਤ ਗੱਲ ਐ। ਇੱਕ ਵਾਰੀ ਆਪਾਂ ਗਏ ਤੇ ਨਾ ਮਨਜੀਤ, ਤੈਨੂੰ ਸੂਟ ਦੇ ਤਿਆ ਤਾਂ ਬੂਆ ਨੇ ਜਾਂ ਅਖੰਡ ਪਾਠ ਕਰਾਇਆ ਤਾਂ ਜੋਤੀ ਦਾ ਵੀ ਪਿਆ ਤਾਂ, ਕਿਉਂ ਨਹੀਂ ਬਾਈ ਆਈ ਜੋਤੀ ਨੂੰ ਪੁੱਛ ਕਿੰਨੇ ਸੁਨੇਹੇ ਦੇ।
ਵਿਆਹ ਦਾ ਪਿਆ ਵਿਆਹ ਦਾ ਮੈਨੂੰ ਦੇ
ਵਿਆਹ ਦਾ ਲਾ ਲੈ ਬਸ, ਅਸੀਂ ਤਾਂ ਗਰਾਰੀ ਫਸਾਣੀ ਐ ਬਸ, ਕਹਿ ਦੇ ਬੂਆ ਬਸ ਤੂੰ।
ਵਿਆਹ ਦਾ ਦੇ ਕੇ ਭੇਜਿਆ ਸੀਗਾ।
ਹਾਂ, ਫੇਰ ਸਾਨੂੰ ਸੁਨੇਹੇ ਦੇ ਤੇ ਦੋ ਮਨਜੀਤ, ਤੈਨੂੰ ਵੀ ਉਹਨੂੰ ਕਹੀਂ ਕੁੜੀ ਮਿਲਦੀ ਉਹ ਨਹੀਂ, ਪੁੱਛ ਬੂਆ ਕਾਤੇ ਨਹੀਂ ਆਂਦੀ। ਇੱਕ ਵਾਰ ਤਾਂ ਬੂਆ ਹੋ ਗਈ ਤੀ ਗਰਮ ਜੀ।
ਬਾਈ ਆਪਣਾ ਸਾਧਨ ਹੋਵੇ, ਜਿੱਥੇ ਮਰਜ਼ੀ ਜਾਇਓ।
ਸਾਧਨ ਹੁਣ ਤੁਹਾਨੂੰ ਜਹਾਜ਼ ਲੈ ਕੇ ਦੇ ਦਈਏ, ਠੀਕ ਨਹੀਂ ਬੂਆ? ਸਾਈਕਲ ਲੈ ਕੇ ਦੇ ਦਿੰਨੇ, ਬੱਸ ਚੜ੍ਹ ਕੇ ਆ ਜਾਓ।
ਮੈਂ ਤਾਂ ਆਪਣੀ ਸਕੂਟਰੀ ਲੈ ਕੇ ਸਾਈਕਲ ਲੈ ਨਾਲੇ ਬੰਦਾ ਪਤਲਾ ਹੋ ਜਾਂਦਾ ਚਲਾ ਕੇ।
ਹਾਂ, ਕਹ ਸਕੂਟਰੀ ਲੈ ਕੇ ਆਏ ਵੇ।
ਹੈਂ, ਆਹ ਟਾਈਮ ਆ ਗਿਆ, ਦੇਖ ਲਓ ਬਾਈ, ਇੱਕ ਸਿਆਣਾ ਇੰਨੀ ਦੂਰ ਤੇ ਨਾ ਅੱਜ ਪਤਾ ਲੱਗ ਗਿਆ ਬੂਆ ਨੂੰ ਕੁਛ ਮੇਰੇ ਕੋਲ ਆਣਾ ਤਾਂ ਬੂਆ ਨੇ ਅਸੀਂ ਬੁਲਾਇਆ ਬਤਾ। ਦੇਖ ਲੈ ਅੱਜ ਦੋਏ ਫਸ ਗਈਆਂ ਬੈਠੀਆਂ ਹੁਣ। ਹੈਂ, ਆਹ ਟਾਈਮ ਆ ਗਿਆ ਵੀ ਸਿਆਣੇ ਬਾਰੇ ਸਿਆਣਾ ਮਿਲਣ ਆਇਆ ਇਹਨਾਂ ਨੂੰ, ਇਹ ਨਹੀਂ ਮਿਲਣ ਗਈਆਂ। ਹਨੀ ਬੂਆ, ਕਦੀ ਬਿੰਦਰਖ ਗਈਆਂ ਤੈਨੂੰ ਮਿਲਣ ਦੋਏ?
ਆ ਤਾਂ ਜਾਂਦੀ ਬੜੀ
ਹਾਂ, ਹੁਣ ਬੂਆ ਤੂੰ ਐ ਨਾ ਕਿੰਨੀ ਦੀ ਹੋ ਗਈ, ਮੈਂ ਤੇਰਾ ਸਾਥ ਦਈ ਜੰਨਾ। ਹੂੰ ਹਾਂ, ਫੇ ਐਂ ਕਹਿ ਨਾ, ਇੱਕ ਵਾਰੀ ਤਾਂ ਸੁਨੇਹਾ ਦਿਆ ਤਾਂ ਨਾ ਵੀ ਉਹ ਕੁੜੀ ਨਹੀਂ ਆਂਦੀ।
ਨਾ, ਬੜੀ ਤਾਂ ਜਾਂਦੀ।
ਆ ਬੈਠੀ ਤੇਰੇ ਮੂਹਰੇ, ਪੁੱਛ ਲੈ ਕਾਹਤੇ ਨਹੀਂ ਆਂਦੇ ਭਾਈ ਤੁਸੀਂ?
ਹਾਂ, ਮੇਰੇ ਉਹ ਜਦ ਤੱਕ ਜਿਉਂਦੀ ਮੈਂ ਫਿਰ ਤਾਂ ਆਈ ਜਾਓ, ਫਿਰ ਮਰਿਆ ਕਰ।
ਹਾਂ ਨਹੀਂ ਫੇਰ ਤਾਂ ਫੇਰ ਤਾਂ ਲੱਖ ਆਓ ਕਹਦੇ ਭਾਵੇਂ, ਹੁਣ ਨਹੀਂ ਮਿਲਦੀਆਂ ਆ ਕੇ।
ਹਾਂ, ਕਿਹਨੇ ਦੇਖਣਾ ਦੱਸ।
ਗੱਲ ਤਾਂ ਆ ਕਹੀ ਬੂਆ ਨੇ, ਕਹਿੰਦੀ ਵੀ ਜਿਉਂਦੇ ਹੋਏ ਨੂੰ ਤਾਂ ਮਿਲ ਲਓ ਮੈਨੂੰ, ਮਰੇ ਤੇ ਤਾਂ ਐਂ ਨਾ। ਬੂਆ ਨੇ ਬੂਆ ਕਹਦੇ ਕਿ ਮੈਂ ਕਿਹੜਾ ਦੇਖਣ ਆਉਣਾ ਤੁਹਾਨੂੰ, ਮੈਂ ਤਾਂ ਐਂ ਕਹੂੰਗੀ ਵੀ ਭਾਈ ਇੱਕ ਕੁੜੀ ਆਂਦੀ ਨਹੀਂ ਦੀ।
ਹੂੰ। ਹਾਂ,
ਹੈਂ, ਬਿੰਦਰ ਵੀ ਨਹੀਂ ਆਈ ਹਨਾ, ਉਹ ਵੀ ਮਹਾਰਾਣੀ ਉਹ ਬਣੀ ਵੀ ਗੁਜਰਾਤ ਦੀ।
ਉਹਦਾ
ਨਹੀਂ, ਉਹ ਆਂਦੀ ਹੈ ਜਦ ਉਰੇ ਆਂਦੀ ਹੈ ਪੰਜਾਬ।
ਨਾ, ਹਾਂ, ਫਿਰ
ਹੈਂ, ਉਹ ਜਾਂਦੀ ਮਿਲ ਕੇ ਤੈਨੂੰ?
ਹਾਂ।
ਅਸੀਂ ਦੋਵੇਂ ਗਈਆਂ ਸੀਗੀਆਂ ਫਿਰ।
ਹਾਂ ਨਹੀਂ, ਆ ਤਾਂ ਨਹੀਂ ਆਈ ਗੈਲ ਬੂਆ, ਨਹੀਂ ਆਈ ਨਹੀਂ ਤੀ।
ਮੈਂ ਬਿੰਦਰ ਦੀ ਨਾਲ ਆਈ ਸੀ ਨਾ, ਜਾਦੀ ਉਹ ਆਈ ਵੀ ਮੈਂ।
ਐ ਨਾ ਤੁਸੀਂ ਐ ਨਾ ਕਹੋ ਐ
ਹਾਂ, ਉਹ ਤੇ ਬਾਅਦ ਭੋਗ ਪਰ ਭੋਗ ਕੇ ਵਾ। ਹਾਂ,
ਉਹ ਬਾਈ ਆਹ ਨਹੀਂ ਬੂਆ, ਐ ਥੋੜੋ ਗੱਲ ਹੋਣੀ ਹਨਾ, ਇਹ ਤਾਂ ਦੱਬਣ ਲੱਗ ਗਈ ਧੱਕੇ ਤੇ। ਉਹਨੇ ਕਿਹਾ ਬੂਆ ਨੇ ਵੀ ਬਿੰਦਰ ਜਦ ਵੀ ਆਂਦੀ ਮਿਲ ਕੇ ਜਾਂਦੀ, ਤੂੰ ਕਦ
ਹੂੰ।
ਮੈਂ ਬਿੰਦਰ ਦੀ ਨਾਲ ਹੀ ਜਾਂਦੀ ਹੁੰਦੀ ਸੀ।
ਆਈ ਉਹਦੇ ਗੱਲ? ਆਈ ਤਾਂ ਨਹੀਂ ਬੂਆ ਨਾ?
ਹਾਂ, ਇਹ ਇਹ ਨਹੀਂ ਆਉਂਦੀ।
ਇਹ ਨਹੀਂ ਆਂਦੀ, ਆਹ ਗੱਲ ਸੱਚਾਈ ਹੈ, ਆਂਦੀ ਨਹੀਂ ਬਾਈ ਉਹ।
ਤੂੰ ਇਹਨੂੰ ਟਾਈਮ ਦੇ ਦੇ ਬੱਸ ਦਾ ਵੀ ਕਿੰਨੇ ਲੱਗੇ।
ਨਹੀਂ,
ਮੰਦੀ ਦੀ ਨੂੰ ਭਾਜੀ ਲੈ ਜਾਂਦੇ, ਉਹ ਮੈਨੂੰ ਲੈ ਕੇ ਨਹੀਂ ਆਉਂਦੇ ਫਿਰ ਬੱਸ।
ਇਹਨੂੰ ਪਤਾ ਹੈ ਇਸ ਟਾਈਮ ਦਾ, ਇਹ ਕਿਆ ਭੁੱਲੀ ਵੀ।
ਨਾ ਹੁਣ ਹੁਣ ਇੱਧਰ ਨੂੰ ਆਂਦੀ ਨਹੀਂ ਨਾ, ਹੁਣ ਪਤਾ ਤਾਂ ਨਹੀਂ ਹੈਗਾ ਟਾਈਮ।
ਮੈਂ ਲੈ ਦੱਸ ਹੱਦ ਹੋ ਗਈ, ਲੈ ਜਾ ਇਹਨੂੰ ਕੁੜੀ ਨੂੰ ਗੈਲ।
ਜਾਂਦੀ ਉਹ ਖੈਰਾਬਾਦ ਤੱਕ ਜਾਂਦੀ ਨੌ ਪਰ ਖੈਰਾਬਾਦ।
ਹਾਂ ਹਾਂ, ਪੁੱਛ ਪੁੱਛ, ਨੌ ਵਜੇ ਬੱਸ ਆਂਦੀ।
ਖਿਦਰਾਬਾਦ ਚ ਬਿੰਦਰਾ ਕਨੀ
ਹਾਂ ਹਾਂ,
ਹਾਂ ਆਂਦੀ ਐ।
ਫੇ ਉਹੀ ਹੈ, ਹੁਣ ਉੱਧਰ ਨੂੰ ਗੇੜਿਆ ਨਹੀਂ ਹੈਗਾ ਪਹਿਲਾਂ।
ਐਤਵਾਰ ਦੀ ਰੋਜ਼ ਜਾਂਦੀ ਉਹ।
ਹਾਂ
ਆਹੋ, ਵੀ ਟਾਈਮ ਦਾ ਪਤਾ ਲੱਗ ਗਿਆ।
ਦਸ ਵਜੇ ਉਹ ਉੱਥੇ ਲੰਘ ਜਾਂਦੀ ਹੈ।
ਹਾਂ
ਨਿੱਤ ਦਿਖਾ ਰਿਹਾ ਮੈਨੂੰ।
ਹਾਂ
ਹਜ਼ੂਰ ਸਾਹਿਬ ਨੂੰ ਗਈ ਵੀ ਸੀ ਮੈਂ, ਫਿਰ ਜਹਾਜ਼ ਰੋਟੀ ਦਾ।
ਹਾਂ, ਬਨੋਟੀ ਤਾਂ ਹੈ।
ਹਾਂ।
ਅੱਛਾ।
ਕਿਤੇ ਐ ਤਾਂ ਨਹੀਂ ਤਾਂ ਵੀ ਜਹਾਜ਼ ਵਿੱਚ ਦਰੀਆਂ ਵਿਛਾਈ ਵੀ ਤੀਆਂ, ਸੀਟਾਂ ਹੀ ਨਹੀਂ ਤੀਆਂ,
ਆ ਸੀਟਾਂ ਦੀਆਂ ਉਹਦੇ ਵਿੱਚ ਆ ਸਾਰਾ ਕੁਛ ਆ।
ਪਰਾਲੀ ਗੇਰ ਕੇ ਉੱਪਰ ਗੱਦੇ ਤਾਂ ਨਹੀਂ ਤੇ ਗੇਰੇ ਵੇ।
ਹਾਂ ਹਾਂ।
ਅੱਲਾ,
ਐ ਕਹੀਂ ਹੁਣ ਜਿੱਦਣ ਕਿਤੇ।
ਮੈਨੂੰ ਸਾਰੇ ਪੁੱਛਦੇ ਵੀ ਕਿੱਥੇ ਚੱਲੀ ਤੂੰ?
ਹਾਂਜੀ, ਅੱਛਾ ਜੀ, ਹਾਂ
ਮੈਂ ਕਿਹਾ ਜਹਾਜ਼ ਦੇਖਣ ਚੱਲੀ। ਅਰੇ ਉਹ
ਹਾਂ, ਅੱਛਾ, ਹਸੇ ਹੈ ਬੁਨਿਆ ਬਾਈ ਸਿਆਣਿਆਂ ਦੀਆਂ ਗੱਲਾਂ
ਹਾਂ
ਨਾ ਕਹਿੰਦੇ ਅਸਲੀਅਤ ਚ ਨਹੀਂ ਬੈਠੀ, ਨਕਲੀ ਚ ਤਾਂ ਬੈਠ ਲਈ।
ਮਿਲਦਾ ਕਿਤੇ ਟਾਈਮ।
ਹਾਂ, ਨਕਲੀ ਬਣਾ
ਨਕਲੀ ਵਿੱਚ ਕਿੱਕਣਾ ਬੈਠ ਹੋ ਗਿਆ ਜਹਾਜ਼ 'ਚ?
ਹਾਂ, ਬੈਠਦੇ ਆ ਇਹਦੇ ਵਿੱਚ ਚੜ ਕੇ।
ਵੇ ਬੈਠ ਹੋ ਜਾਂਦਾ।
ਅੱਛਾ, ਪਰ ਐਂ ਕਹੀਂ ਐਤਕੀ ਕਹਦੇ ਵੀ ਪਤਾ ਗੱਲ ਕਿਆ ਕਹੀਂ ਬੂਆ ਤੂੰ, ਜਿੱਦਣ ਕਿਤੇ ਨੇਤਰਵੀਰ ਕੋਲ ਗਈ ਵੀ ਹੋਊਗੀ ਨਾ।
ਇੱਕ ਹੋਰ ਦੇਖਿਆ ਵੀ ਹੈਗਾ ਚੰਡੀਗੜ੍ਹ ਬਣਿਆ।
ਹੈਂ ਬੂਆ, ਗੱਲ ਤਾਂ ਸੁਣ ਮਨਜੀਤ, ਜਿੱਦਣ ਨੇਤਰਵੀਰ ਕੋਲ ਗਈ ਵੀ ਹੋਈ ਨਾ ਤੂੰ, ਤੈਂ ਕਹਿਣਾ ਕਹਦੇ ਵੀ ਉੱਧਰ ਬਿੰਦਰ ਨੂੰ ਵੀ ਫੋਨ ਕਰ ਦਿੰਦੇ, ਉਹ ਵੀ ਕਹਿੰਦਾ ਜਾਣੇ ਨੂੰ ਵੀ ਭਾਈ ਸਾਡੀ ਦਿਲ ਦੀ ਤਮੰਨਾ ਇੱਕ ਵਾਰੀ ਨਾ ਤੂੰ ਸਾਨੂੰ ਜਹਾਜ਼ ਦੇ ਝੂਟੇ ਵੀ ਦਵਾ ਦੇ। ਉਹ ਕਹੂਗਾ ਹਾਂ ਮੈਂ ਲੈ ਜਾਊਂਗਾ ਤੈਨੂੰ। ਤੈਂ ਪਤਾ ਕਿਆ ਕਹਿਣਾ? ਕਹਦੇ ਦੇਖ ਭਾਈ ਮੇਰੇ ਤੇ ਸੀਟ ਪਰ ਤਾਂ ਨਹੀਂ ਬੈਠ ਹੋਣਾ, ਮੈਂ ਸਿਆਣੀ ਗਿਰ ਸਕਦੀ ਐ ਨਾ, ਮੈਂ ਬੈਲਟਾਂ ਲਾਣੀਆਂ।
ਕਿਆ ਹੁਣ ਕਾਹ ਬੈਠੂੰਗੀ ਫਿਰ ਮੈਂ?
ਕਹਦੇ ਵੀ ਤੂੰ ਨਾ ਜਹਾਜ਼ ਪਿੱਛਾਂ ਆ ਤਾਂ ਟਰਾਲੀ ਜੋੜ ਲੈ, ਆਪਾਂ ਨਾ ਪਰਾਲੀ ਗੇਰ ਕੇ ਗੱਦੇ ਐਨ ਬੈਠ ਕੇ ਲੀਟਦੇ ਜਾਉਂਗੇ।
ਸ਼ਾਬਾਸ਼। ਨਾ ਜਹਾਜ਼ ਸਿੱਧਾ ਚੱਲੂਗਾ, ਟਰਾਲੀ ਸਿੱਧੀ ਚੱਲੂਗੀ?
ਕਹਦੇ ਉਹ ਜਦ ਬੂਆ ਬਨੋਟੀ ਜਹਾਜ਼ ਬਣਾ ਸਕਦੀ ਐ।
ਹਾਂ, ਹੈਗਾ ਹੈ।
ਹਾਂ, ਫਿਰ ਹੈਗਾ ਏ ਆ ਚੰਡੀਗੜ੍ਹ ਵੀ ਹੈਗਾ ਏ ਹੋਟਲ 'ਚ।
ਜੋਤੀ ਨੇ ਪਹਿਲਾਂ ਗੱਲ ਹੋਰੇ ਫਸਾਤੀ ਵਿੱਚ ਨੂੰ ਬੂਆ ਤੇ ਤੇ ਡਰਦੀ ਮਾਰੀ ਨਾ ਨਾ ਵੀ ਗੱਲ ਮੇਰੇ ਪਰ ਆ ਗਈ। ਕਹਿੰਦੀ ਭਾਈ ਭਾਜੀ ਸਾਨੂੰ ਲੜਾਂਦਾ ਦੱਸ, ਮੈਂ ਲੜਾਨਾ ਭਲਾ ਪੁੱਛੀ।
ਹਾਂ,
ਇੱਕ ਬੂਆ ਨੇ ਹੋਰੇ ਗੱਲ ਫਸਾ ਲਈ ਤੀ ਜੀ ਅੱਜ। ਇਹ ਦੋਏ ਜਣੀਆਂ ਖੜੀਆਂ ਕਿਤੇ, ਬੂਆ ਨੇ ਦੇਖ ਲੀਆਂ, ਬੂਆ ਨੇ ਬੁਲਾ ਲੀਆਂ ਦੋਏ ਜਣੀਆਂ ਕੋਲ ਨੂੰ। ਕਹਿੰਦੀ ਗੱਲ ਸੁਣ ਕੁੜੀ, ਹੈਂ ਕਹਿੰਦੀ ਗੱਲ ਸੁਣ ਕੁੜੀ।
ਉਹ ਬਸ ਕਰ ਇੰਨਾ ਹੱਦ ਤੇ ਵੱਧ।
ਅੱਛਾ ਬੂਆ ਤੂੰ ਦੱਸੀ ਵੀ ਗੱਲ ਸੱਚ ਤੀ ਆ। ਮੈਂ ਵੀ ਬੈਠਿਆ ਬੂਆ ਕੋਲ, ਜੋਤੀ ਕਿਤੇ ਘੁੰਮ ਰਹੀ, ਤਿਆਰ ਹੋ ਰਹੀ ਤੀ, ਜਾਣਾ ਤਾਂ ਇਹਨੇ। ਬੂਆ ਪਤਾ ਕਿਆ ਕਹਿੰਦੀ? ਕਹਿੰਦੀ ਇਹ ਕੁੜੀ ਗੱਲ ਸੁਣ ਲੈ ਮੇਰੀ, ਤੂੰ ਤਾਂ ਮੋਟੀ ਓ ਬਹੁਤ ਲੱਗ ਗਈ ਹੋਣਾ। ਕਹਿੰਦੀ ਜੋਤੀ ਨੇ ਗੇਰਤੀ ਗੱਲ ਮਨਜੀਤ ਪਰ, ਕਹਿੰਦੀ ਉਹ ਵੀ ਤਾਂ ਬੂਆ ਨੇ ਪਤਾ ਕਿਆ ਸੋਹਣੀ ਗੱਲ ਕਹੀ, ਕਹਿੰਦੀ ਜਿਹੋ ਜਿਹਾ ਉਹਦਾ ਕੱਦ ਹੈ ਆ ਤਾਂ ਸ਼ੁਰੂ ਤੇ ਮੈਂ ਦੇਖਦੀ ਆਨੀ, ਤੂੰ ਤਾਂ ਕਹਿੰਦੀ ਹੁਣੀ ਛੇ ਕੁ ਮਹੀਨੇ 'ਚ ਬਹੁਤ ਮੋਟੀ ਹੋ ਗਈ।
ਮੈਂ ਵੀ ਤਾਂ ਉਨੀ ਲੰਬੀ ਐ।
ਵਾਹਿਗੁਰੂ।
ਹੋ ਗਈ ਨਾ ਬੂਆ?
ਐ ਕਹਿ ਨੀ ਭੂਆ, ਤੂੰ ਤਾਂ ਹੁਣੇ ਹੋਈ ਐ।
ਹਾਂ ਹਾਂ, ਪਰ ਇੱਕ ਗੱਲ ਹੈ ਬੂਆ, ਪਤਾ ਕਿਆ ਗੱਲ ਜਿਹੜੀ ਆਪਾਂ ਨੇ ਕਰੀ ਤੀ ਹੁਣੀ ਹੁਣੀ ਪਹਿਲਾਂ, ਵੀ ਜੇ ਇੰਨਾ ਭਾਰੀ ਸਰੀਰ ਹੋਇਆ ਨਾ ਫਿਰ ਕੰਮ ਹੁੰਦਾ, ਨਾ ਬੈਠ ਹੋਇਆ, ਨਾ ਕੁਛ ਹੈ, ਹੈ ਕਿ ਨਹੀਂ?
ਐਨੇ ਤਾਂ ਹੈ ਵੀ ਨਹੀਂ।
ਸ਼ਾਮ ਦੀ ਉਹ ਮੂੰਗੂ ਹੋ ਜਾਣੀ।
ਓਏ ਓ ਭੂਆ, ਕੀ ਐ ਤੂੰ?
ਕਿਹਦੀ ਬਹੂ ਮੰਗ
ਸ਼ਾਮ ਦੀ
ਸ਼ਾਮ ਦੀ?
ਇਹਨੂੰ ਪਤਾ ਸ਼ਾਮ ਪੂਰਾ ਹੋ ਗਿਆ।
ਮੈਨੂੰ ਹੈ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਉਹ?
ਹਾਂ,
ਹਾਂ ਤੇ ਉਹ
ਮੈਨੂੰ ਕੋਠਲੇ ਕੋਠਲੇ ਚਾਹੀਦੇ, ਕੋਠਲੇ
ਨਾ ਇਹਨਾਂ ਦੇ ਪਿੰਡ ਦੀ ਨਹੀਂ। ਅੱਛਾ, ਹੋਰ ਬੂਆ ਤੂੰ ਕਿਆ ਕਹਿਣਾ ਚਾਹੁੰਦੀ ਹੈ ਇਹਨਾਂ ਨੂੰ? ਦੇਖੋ ਬਾਈ ਗਰਮੀ ਬਹੁਤ ਹੈ, ਕੂਲਰ ਸਾਡਾ ਚੱਲ ਰਿਹਾ ਹੌਲੀ ਹੌਲੀ। ਮੈਂ ਤਾਂ ਬੂਆ ਨੂੰ ਕਿਹਾ ਤਾਂ, ਪਰ ਬੂਆ ਜੇ ਤੂੰ ਰਹਿ ਜਾ ਮੈਂ ਨਾ ਅੱਜ ਸਾਡਾ ਵੀ ਦਿਲ ਲੱਗਿਆ ਵਾ, ਇਹ ਗਰਮੀ ਤਾਂ ਠੰਡ ਹੋ ਜਾਣੀ, ਮੀਂਹ ਪੈ ਜਾਣਾ ਹੁਣ ਸ਼ਾਮ ਨੂੰ।
ਹਾਂ,
ਹੈਂ ਥੁਆੜੇ ਨਹੀਂ ਬੂਆ, ਥੁਆੜੇ ਕਿ ਨਹੀਂ ਤਾਂ ਉਧਰ ਨੂੰ ਠੀਕ ਹੈ ਨਾ, ਕੁਛ ਫਰਕ ਹੈ ਨਾ ਇੱਧਰ ਨਾਲੋਂ ਹੈਗਾ, ਲੱਗਿਆ ਫਰਕ ਕੋਈ ਗਰਮੀ ਵੀ ਘੱਟ ਵੱਧ?
ਹੈਗਾ।
ਉਹਦੀ ਗਰਮੀ ਜ਼ਿਆਦਾ ਹੈ।
ਇੱਕ ਗੱਲ ਹੋਰ ਵੀ ਦੱਸ ਬੂਆ ਮੈਨੂੰ, ਤੁਹਾਡੇ ਕਿੰਨੇ ਨੂੰ ਪੋਲਟਰੀ ਫਾਰਮ ਬਹੁਤ ਐ, ਮੱਖੀਆਂ ਮੁੱਖੀਆਂ ਕਿਸ ਤਰ੍ਹਾਂ
ਨਾ, ਮੱਖੀਆਂ
ਹੈਗੀਆਂ ਨਾ?
ਹੁਣ ਨਹੀਂ ਹੈਗੀਆਂ।
ਅੱਛਾ ਜੀ, ਉਹ ਕਾਹਤੋਂ? ਐਤਕੀ ਤਾਂ ਗਰਮੀਆਂ ਵਿੱਚ ਜ਼ਿਆਦਾ ਮੱਖੀਆਂ ਆਉਣੀ ਤੀ ਮਨਜੀਤ, ਬੈਠ ਨਹੀਂ ਹੁੰਦਾ।
ਬਸ।
ਚੱਲ ਬੂਆ ਕਹਿੰਦੀ ਵੀ ਚੱਲ ਫਰੀ ਦੀ ਲੈਚੀਆਂ ਸਹੀ ਗੱਲ, ਲੈਚੀ ਪੈ ਜਾਂਦੀ ਚਾਹ ਬੂਆ ਆਦੀ ਹੈ।
ਹਾਂ
ਹੋਰ ਬਾਈ ਮਨਜੀਤ,
ਜੇ ਮੈਂ ਤਾਂ ਉਹਦੇ ਬਾਰੇ ਸੋਚ ਰਹੀ ਹਾਂ, ਉਹਨੂੰ ਵਿਚਾਰੀ ਨੂੰ ਟੈਨਸ਼ਨ ਹੋਈ ਵੀ ਤੈਨੂੰ ਮੈਂ ਸਭ ਨੂੰ ਹੁੰਦੀ ਹੈ।
ਕਿਆ ਕਾਹਦੀ ਟੈਨਸ਼ਨ ਹੈ ਯਾਰ? ਜਦ ਤੱਕ ਬੂਆ ਬੈਠੀ ਤੁਹਾਡੇ ਕੋਲ ਅੱਜ ਵੀ ਟੈਨਸ਼ਨ ਹੈ ਤੁਹਾਨੂੰ?
ਹਾਂ, ਅਗਲੀ ਨੇ ਜਿਹੜੇ ਨੂੰ ਜਾ ਕੇ ਰੋਟੀ ਪਾਣੀ ਕਰਕੇ ਦੇਣਾ, ਉਹਦੀ ਨਹੀਂ ਹੁੰਦੀ।
ਹਾਂ
ਜਿਕਣਾ ਉਹ ਕਹੇ ਕਰਦੀ ਲਿਆ ਲਾ ਟੈਲੀਫੋਨ ਲਾ ਲਿਆ ਮੈਨੂੰ ਦੇ ਟੈਲੀਫੋਨ ਲਾ ਕੇ।
ਹਾਂ,
ਬੂਆ ਕਹਿ ਦੇ ਮਾੜਾ ਇੱਕ ਟੈਲੀਫੋਨ ਲਾ ਕੇ ਦੇ ਮੈਨੂੰ, ਕਹਿ ਦੇ ਮੈਂ ਕਰਦੀ ਗੱਲ ਹੈ ਨੀ।
ਹਾਂ
ਉਹ ਆ ਨਾ ਫੇ ਵੀਰ
ਹਾਂ ਕਹਦੇ ਭਾਈ ਅੱਜ ਨਹੀਂ।
ਹਾਂ, ਤਾਂ ਦੇਖ।
ਨੇ ਹਜੇ ਜਾਣਾ ਵੀ ਦੂਈ ਪਾਸੇ ਨੂੰ ਘੁੰਮ ਕੇ ਨਾ ਇੱਧਰ ਨੂੰ ਸਿੱਧਾ ਲੰਘਣਾ ਹੋਵੇ, ਫਿਰ ਤਾਂ ਇਹਨੇ ਛੇਤੀ ਪਹੁੰਚ ਜਾਣਾ।
ਹੂੰ ਆ ਤਾਂ ਹੈ, ਚਲੋ ਤਾਂ ਬਾਅਦ ਦੀਆਂ ਗੱਲਾਂ ਜਾਂ ਵੀਰ ਆਊਗਾ।
मैं थक बड़ी सुन
ਹਾਂ
तुम लाके
ਹੈਂ, ਕਿਆ ਕਹਿੰਦੀ ਬੂਆ?
ये मेरे को नहीं जा।
ਹਾਂ
ਟਾਈਮ ਹੀ ਨਹੀਂ ਹੈ ਜੀ, ਉਹ ਜਾਂਦੇ ਤਾਂ ਹੀ ਜਾਂਦੇ। ਉਹ ਭੂਆ ਹੁਣ ਉਹ ਸ਼ਾ- ਮਤਲਬ ਦੁਪਹਿਰੇ ਨੂੰ ਆਂਦਾ, ਸ਼ਾਮ ਨੂੰ ਰੋਟੀ ਲੈ ਕੇ ਫਿਰ ਗੱਡੀ 'ਤੇ ਜਾਣਾ ਹੁੰਦਾ।
ਬੂਆ ਨੇ ਗਰਾਰੀ
ਆਹ ਪੰਗਾ ਏ, ਤਾਂ ਹੀ ਤਾਂ ਉਹ ਕਹਿ ਰਹੀ ਏ।
ਕੱਲ ਮੈਂ ਬਣਾ ਕੇ ਆਈ ਸੀਗੀ, ਤਾਂ ਆਈ ਸੀ।
ਹਾਂ ਚਲੋ ਜੀ ਕਰਦੇ ਆਂ ਗੱਲ ਉਧਰ।
ਕੱਲ ਇਹ ਟਾਈਮ ਤੁਰੀ ਤੀ ਉੱਥੇ
ਕੁੜੀ ਮੈਨੂੰ ਜੋਤੀ ਤੇ ਜ਼ਿਆਦਾ ਤੰਗ ਲੱਗਦੀ। ਹਾਂ ਪੁੱਤ ਕਿਆ ਹੋਇਆ? ਘਰਾਂ ਨੂੰ ਜਾਣਾ ਹੈਂ? ਅੱਛਾ ਅੱਛਾ।
ਕਰਨ ਨੂੰ ਲੱਭਦੀ ਤਾਂ।
ਤੇ ਜੀ ਬੂਆ ਨੂੰ ਮੈਨੂੰ ਕਹਿੰਦੀ ਫੋਨ ਕਰ, ਮਾਂ ਚੱਲ ਵੀਰ ਆ ਰਿਹਾ। ਮਾਂ ਚੱਲ ਮੈਂ ਦੇਖਾਂ ਕਿਤੇ ਬਾਹਰ ਤਾਂ ਨਹੀਂ ਕੰਧ ਲਾ ਖੜਿਆ ਵੀ ਜਾਣ ਕੇ ਖੜਿਆ ਹੋਇਆ।
हाँ।
ਬੂਆ ਕਹਿੰਦੀ ਨਾਲੇ ਤਾਂ ਹੱਸਦਾ ਨਾਲੇ ਕਹਿੰਦੀ ਮਜ਼ਾਕ ਕਰਦਾ। ਦੇਖ ਲਿਓ ਜੀ ਸੱਚ ਹੈ। ਹੁਣ ਆ ਗਿਆ ਵੀਰ, ਉਹ ਗੱਡੀ ਮੋੜ ਕੇ ਆ ਰਿਹਾ ਅੱਗੇ ਤੇ।
अच्छा।
ਉਹ ਕਹਿੰਦਾ ਮੈਂ ਜਾਣ ਕੇ ਖੜਿਆ ਤਾਂ ਵੀ ਬੂਆ ਦਾ ਦਿਲ ਦੇਖ ਲਵਾਂ ਮੈਂ।
ਮੈਂ ਤਾਂ ਦਿਲ ਕਰਦਾ।
ਲੋ ਜੀ ਆ ਮਿਲੋ ਜੀ ਵੀਰ ਜੀ ਨੂੰ।
ਘਬਰਾਹਟ ਹੋਈ ਸੀ ਮੈਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ ਗੱਲ ਐ ਹੋ ਰਹੀ ਤੀ, ਤੁਹਾਡੇ ਗੱਲ ਮੇਰੀ ਗੱਲ ਨਹੀਂ ਤੀ ਹੋਈ ਫੋਨ ਪਰ ਵੀ ਮੈਂ ਆ ਰਿਹਾ, ਤਾਂ ਬੂਆ ਮੈਨੂੰ ਫੇਰ ਕਹਿ ਰਹੀ ਹੁਣ, ਕਹਿੰਦੀ ਤੂੰ ਫੋਨ ਕਰ।
ਹਾਂ ਹਾਂ
ਮੈਂ ਕਿਹਾ ਪਤਾ ਵੀਰ ਜੀ ਜਾਣ ਕੇ ਤੁਹਾਡਾ ਦਿਲ ਦੇਖਣੇ ਨੂੰ ਲਾ ਖੜਿਆ ਹੋਇਆ।
ਹਾਂ ਹਾਂ।
ਬੂਆ ਮੰਨੀ ਨਹੀਂ, ਹੱਸ ਕੇ ਕਹਿੰਦੀ ਦੇਖਿਆ ਫਿਰ ਬਸ ਮੰਨਦੀ ਬੂਆ ਤੂੰ
ਮੈਂ ਅੱਧਾ ਘੰਟਾ ਤਾਂ ਹੋ ਗਿਆ ਬਾਹਰ ਖੜੇ ਨੂੰ, ਉੱਥੇ ਤੇਰੇ ਰਿਸ਼ਤੇਦਾਰ ਦੇ ਖੜੇ।
ਮੈਂ ਕਿ ਕਿਹਾ ਹੈ ਵੀ ਬਾਹਰ ਨਾ ਜਾਈਂ ਤੂੰ,
ਹਾਂ, ਕਿਆ ਕਿਹਾ?
ਵੀ ਮਜ਼ਾਕ ਕਰਦਾ ਮੈਨੂੰ, ਕਹਿੰਦਾ ਮੈਂ ਜਾਂ ਹੁਣੇ ਨਿਕਲ ਗਿਆ ਜੀ।
ਮਜ਼ਾਕ ਕਰਦਾ ਸੀਗਾ।
ਅੱਛਾ,
ਉਹ ਗੱਲ ਸੱਚੀ ਹੋ ਗਈ, ਦੇਖ ਲੈ ਵੀਰ ਜੀ ਆ ਬੈਠਿਆ ਬੈਠਿਆ ਨਾ।
ਉਹ ਬਾਹਰ ਇਹਦੇ ਰਿਸ਼ਤੇਦਾਰ ਖੜੇ ਤੇ ਉਹਨਾਂ ਕੋਲ ਗੱਲਾਂ ਕਰਨ ਖੜਾ।
ਹੋਰ ਬਾਹਰ ਖੜੇ ਤੇ ਜੀ ਉਹ ਕਈ ਬੰਦੇ ਵੀ ਖੜੇ, ਰਿਸ਼ਤੇਦਾਰ ਵੀ।
ਮੈਂ ਕਿਹਾ ਆਉਂਦਾ ਉਹ ਉਹਦੇ ਆ ਜਾਣਾ ਵਾ ਉਹਨੇ।
ਕਿਹਨੇ?
ਤੁਹਾਨੂੰ
ਨਹੀਂ ਤੇ।
ਨਹੀਂ ਨਹੀਂ, ਤਾਂ ਹੁਣ ਜਾਣਾ ਹੀ ਆ ਆਪਾਂ ਨੇ।
ਕਹਿੰਦੀ ਹੈ ਜੀ। ਨਹੀਂ ਐ ਕਹਿ ਰਹੇ ਜੀ ਵੀਰ ਜੀ ਇਹ ਵੀ ਮੈਂ ਕਹਿ ਕੇ ਗਿਆ ਨਾ ਵੀ ਬਾਹਰ ਤਾਂ ਨਹੀਂ ਖੜਿਆ ਕਿਤੇ ਊਂ ਅੱਧਾ ਘੰਟਾ, ਤਾਂ ਇਹ ਕਹਿ ਰਹੀ, ਕਹਿੰਦੀ ਨਹੀਂ, ਕਹਿੰਦੀ ਮੈਂ ਕਿਹਾ ਵੀ ਊਂ ਨਹੀਂ ਖੜ ਸਕਦਾ।
ਅੱਛਾ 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 ਅੱਛਾ।
ਹੂੰ।
ਖਾਣਾ ਪੈ ਜਾਂਦਾ, ਜਾਣ ਪਛਾਣ ਥੋੜੀ ਥੋੜੋ ਆਪਣੀ। ਕਹਿੰਦੀ ਲੈ
ਯਾ ਡੋਗਾ ਕੱਢ ਲੈ।
ਬੂਆ ਊਂ ਸੱਚ ਹੋ ਗਈ ਨਾ ਗੱਲ ਬੂਆ, ਹੁਣ ਹੀ ਨਿਕਲਿਆ ਤਾਂ ਨਾ ਆ ਤੇਰੇ ਕੋ ਬਾਈ ਕੋਲ ਬੈਠਿਆ।
ਹਾਂ, ਮੈਂ ਐਂ ਦੱਸ ਦਿੰਦਾ ਮੈਨੂੰ ਵੀ ਮੈਂ ਚਾਰ ਘੰਟੇ ਬਾਅਦ ਆਉਣਾ।
ਫਿਰ ਕਿਆ ਹੁੰਦਾ ਤਾਂ ਸੌਣ ਵਾਲਾ ਹੁੰਦਾ।
ਫਿਰ
ਲੈ ਲਓ ਜੀ ਕਰਨ ਨੂੰ ਹੋਰ ਕਰਨ ਬਾਈ, ਹੋਰ
ਚਾਰ ਘੰਟੇ ਵਾਲੀ ਤਾਂ ਨਹੀਂ ਗੱਲ ਹੈਗੀ। ਚਾਰ, ਹਾਂ, ਚਾਰ ਚਾਰ ਘੰਟੇ ਬਣ, ਚਾਰ ਘੰਟੇ
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹੋਰ ਬਾਈ ਕਰਨ ਜਾ ਆਇਆ, ਨਾਨੀ ਨੂੰ ਮਿਲਿਆ ਆ, ਦਿਲ ਪੂਰਾ ਓਕੇ। ਦੇਖੋ ਜੀ ਹੁਣ ਬੂਆ ਗੱਲ ਐ ਤੀ ਵੀ ਜੇ ਕਰਨ ਆਇਆ ਨਾ ਤਾਂ ਇਹਨੇ ਵੀ ਦੋ ਘੰਟੇ ਘੰਟਾ ਮਿਲਣਾ ਤਾਂ ਇਹ ਵੀ ਮਿਲਿਆ ਆ, ਹੈ ਕਿ ਨਹੀਂ?
ਉਹ ਚੱਕਰ ਉਹ ਪਤਾ ਕਿ ਛੁੱਟੀਆਂ ਵਿੱਚ ਕਹਿੰਦੇ ਰਹੇ ਹੋ ਪਹਿਲਾਂ ਵੀ ਛੱਡਿਆ ਛੱਡਿਆ ਬਈ ਲੱਗਿਆ ਨਹੀਂ ਕੋ ਆਪਣੀ ਬੂਆ ਕੋਲ ਚਲੇਗਾ ਕੋਈ ਵਿੱਚੇ ਇੱਧਰ ਉੱਧਰ ਜੇ ਘੁੰਮਦੇ ਘੁੰਮਦੇ।
ਟਾਈਮ ਨਹੀਂ ਵੀ ਲੱਗਦਾ।
ਫਿਰ ਮੈਂ ਉਹਨਾਂ ਨੂੰ ਕਿਹਾ ਵੀ ਤਾਂ ਵੀ ਲੈ ਜਾਓ, ਉਹਨਾਂ ਕੋਲ ਵੀ ਟਾਈਮ ਵਿਚਾਰਾ ਕੋਈ ਵਿੱਚੇ ਉਹਨਾਂ ਦੇ ਵੀ ਕਸੂਤੇ ਪੱਤਣ ਜੇ ਬਸ ਉਲਝੇ ਵੇ ਤੇ ਕੰਮ।
ਹਾਂਜੀ
ਫਿਰ ਮੈਂ ਆਪੇ ਮਾਂ ਚੱਲ ਮਿਲਾ ਦਿਆਂ, ਮੇਰੀ ਨਾਨੀ
ਬਈ ਉਹੀ ਹੈ ਜੀ
ਆ ਲੈ ਕੰਨ।
ਵਿਚਾਰੀ ਵੀ ਕਰਦੀ ਸੀ ਵਿਚਾਰੀ ਬਹੁਤ, ਵੀ ਮੈਂ ਮਿਲਾ ਕੇ ਲੈ ਕੇ ਜਾਇਆ, ਮਿਲਾ ਕੇ ਲੈ ਕੇ
ਬਸ। ਲਓ ਜੀ ਗਰਮੀ ਅੱਜ ਗਰਮੀ ਬਹੁਤ ਜ਼ਿਆਦਾ ਹੈ ਵੀਰ ਜੀ, ਹਨਾ ਬਾਈ। ਬਾਈ ਬੂਆ ਕਹਿੰਦੀ ਮੈਨੂੰ ਨਹੀਂ ਜੀ ਪਤਾ, ਮੈਨੂੰ ਤਾਂ ਭੇਜੋ ਜਾਂ ਤੂੰ ਛੱਡ ਕਾ। ਮੈਂ ਜਦੀ ਫਿਰ ਉਧਰ ਤੇ ਜੱਸ ਕਰਨ ਦੀ ਦਾਦੀ ਹੋ ਗਈ, ਰਿਸ਼ਤੇਦਾਰ ਹੋ ਗਏ, ਮੈਂ ਲਿਆਣ ਕੇ ਕੋਲ ਬਿਠਾਲਤੀ ਪੰਜ ਸੱਤ ਜਣੇ, ਤਾਂ ਦੋ ਘੰਟੇ ਕੱਢੇ ਜੀ ਮੈਂ।
ਜਾ। ਠੀਕ ਹੈ।
ਮੈਨੂੰ ਤਾਂ ਇਹਨਾਂ ਨੇ ਬਾਹਰ ਖੜਾਇਆ ਵਾ ਧੁੱਪਾਂ 'ਚ ਜੱਦੇ ਹੀ।
ਉਧਰ ਇਹਦੀ ਨੂੰਹ ਦੇ ਦੋ ਫੋਨ ਆਲੇ, ਉਹ ਵੀ ਨਹੀਂ ਚੱਕ ਹੋਏ ਮੇਰੇ ਤੇ
ਅੱਛਾ ਜੀ,
ਕੋਈ ਛੋਟੇ ਜਿਹੇ ਲੈਣੇ ਮੈਂ ਲੈ ਲੂੰਗਾ।
ਬੜੀ ਬਹੂ ਦੇ।
ਹੈ ਕਿ ਨਹੀਂ ਮੰਜੀ? ਸੱਚ ਹੋ ਗਈ ਨਾ ਗੱਲ? ਬੂਆ ਮੰਨੀ ਨਹੀਂ ਤੀ, ਦੇਖ ਲੈ ਮੈਂ ਟ੍ਰਿਕ ਮਾਰਿਆ, ਵੈਸੇ ਟ੍ਰਿਕ ਨਿਕਲ ਗਿਆ ਸੱਚਾ।
ਉਹ ਵਾਲਾ ਬਾਰ ਬਾਰ ਕਹੀ ਜਾਂਦੀ, ਉਹ ਤਾਂ ਮੈਨੂੰ ਲੱਗਦਾ ਲੰਘ ਨਾ ਗਿਆ।
ਕੁਛ ਮੈਂ ਕਹਤੇ ਹੀ ਵੀ ਉਹ ਤਾਂ ਲੰਘ ਗਏ, ਮਾਂ ਭੁੱਲ ਗਏ ਉਹ ਤਾਂ।
ਇਹ ਹੀ ਕਹਿੰਦਾ ਲੰਘ ਗਿਆ।
ਅੱਛਾ, ਤਾਂ ਹੀ ਤੇਰਾ ਮਨ ਚੱਕ ਹੋਈ ਗਿਆ।
ਹਾਂ।
ਪਰ ਇੱਕ ਗੱਲ ਹੈ ਬੂਆ, ਤੈਨੂੰ ਅਹਿਸਾਸ ਤਾਂ ਨਹੀਂ ਹੋਣ ਦਿਆ, ਮੈਂ ਪੰਜ ਸੱਤ ਜਣਿਆਂ ਨੂੰ ਲਿਆ ਕੇ ਤੇਰੇ ਕੋਲ ਨਹੀਂ ਬਿਠਾ ਤੇ ਜਦੀ ਚਾਚੀ ਉਹਨਾਂ ਨੂੰ।
ਨਾ। ਹਾਂ। ਹਾਂ।
ਐਨ ਸੋਹਣੀ ਚੱਲੀ ਜੀ ਗੱਲਬਾਤ ਐਨ ਦੀ, ਡੇਢ ਘੰਟਾ ਖਬਰਸਾਰ ਲੈ ਕੇ ਗਏ ਐਨ।
ਠੀਕ ਵੀ ਉਰੇ ਇੱਕ ਨਹੀਂ ਰਹੇ, ਇਕੱਠੇ ਕਈ ਜਣੇ ਢੀਕ ਰਹੇ ਆ ਵੀ ਆ
ਹਾਂ,
ਹਾਂ।
ਜਾਵੇ ਹੁਣ।
ਅੱਛਾ ਅੱਛਾ ਅੱਛਾ, ਉਹ ਵੀ ਗੱਲ ਠੀਕ।
ਗੈਲ ਉਹ ਕੁੜੀ ਵੀ ਕਹਿ ਰਹੀ, ਜੋਤੀ ਕਹਿੰਦੀ ਵੀ ਮੈਂ ਜਾਣਾ ਛੇ ਵਜੇ ਤੇ ਪਹਿਲਾਂ। ਉਹ ਜ਼ਿਆਦਾ ਫਰਕ ਪਾ ਦਿੰਦੀ ਬੂਆ ਦੇ ਮਨ ਪਰ, ਮੈਂ ਫੇਰ ਮਾੜਾ ਮੋਟਾ ਮਨਾਨਾ ਬੂਆ ਦਾ ਧਿਆਨ ਇੱਧਰ ਉੱਧਰ ਕਰਦਾ, ਫਿਰ ਉਹ ਕਹਿ ਦਿੰਦੀ, ਕਹਿੰਦੀ ਮੇਰਾ ਤਾਂ ਹੋਲ ਜਾ ਪੈਂਦਾ ਹੈ ਨੀ ਬੂਆ।
ਭਾਈ ਆਪਣੇ ਘਰ ਦੀ ਟੈਨਸ਼ਨ ਸਭ ਨੂੰ ਹੁੰਦੀ ਹੈ।
ਹੁੰਦੀ ਹੈ,
ਮੈਂ ਬੀਏ ਕਰਕੇ ਰੂਪ ਕਹਿੰਦੀ ਮੈਂ ਚੱਲਿਆ।
ਚਲੋ ਹੁੰਦਾ ਹੈ। ਚਲੋ ਠੀਕ ਹੈ ਜੀ, ਤੁਹਾਨੂੰ ਸਾਰਿਆਂ ਨੂੰ ਮਿਲਾ ਤੇ ਆ। ਤੇ ਲਓ ਜੀ ਬੂਆ ਦੀ ਵੀ ਹੁਣ ਸਮੱਸਿਆ ਸੋਲਵ ਹੋ ਗਈ। ਪਰ ਕੋਈ ਗੱਲ ਨਹੀਂ ਬੂਆ, ਪਰ ਮੈਂ ਵੀ ਫਸ ਗਿਆ ਵੀਰ। ਜੇ ਤਾਂ ਹੁਣ ਮੈਨੂੰ ਕਹਿੰਦੀ ਤੂੰ ਜੋਤੀ ਨੂੰ ਚੜਾਇਆ,
ਹਾਂ, ਅੱਛਾ
ਮੈਨੂੰ ਛੱਡਿਆ ਕਹਿੰਦੀ ਤੂੰ, ਕਿਉਂ ਮੇਤੇ ਕਹਿ ਹੋ ਗਿਆ ਨਾ ਵੀ ਵੀਰ ਜੀ ਨੇ ਕਿਹਾ ਵੀ ਮੈਂ ਤਾਂ ਲੰਘ ਗਿਆ ਮਾਲਾ, ਵੀ ਤੂੰ ਮਾੜਾ ਜਿਹਾ
ਅੱਛਾ
ਹਾਂ,
ਟਾਲ ਕੇ ਦੇਖ ਲੈ ਜੇ ਰਾਤ ਕੱਢਦੀ।
ਅੱਛਾ, ਇਹਨੇ ਸਿਆਪਾ ਪਾਇਆ ਹੈ ਦਿਮਾਗ ਦੇ ਵਿੱਚ।
ਇਹਦੇ ਮੈਂ ਮੈਂ ਕਿਹਾ ਮੈਂ
ਉੱਥੇ ਤਾਂ ਗੜਬੜ ਹੋਈ ਵੀ ਇਹਨੇ ਕਿਹਾ ਤਾਂ ਹੈ ਵੀ ਇਹ ਹੁਣ ਪਤਾ ਨਹੀਂ ਕਿਆ ਬਣਨਾ ਹੈ।
ਫਰਕ ਮੇਤੇ ਹੀ ਪੈ ਗਿਆ ਥੋੜਾ ਜਿਹਾ ਜਦ ਸਾਨੂੰ ਫੋਨ ਕਰਿਆ।
ਅਸੀਂ ਕਿਹਾ ਵੀ ਰਹਿ ਜਾ, ਬਹੂਆਂ ਕੱਲੀਆਂ ਆ ਗਈਆਂ ਘਰ।
ਹਾਂ,
ਕਹਿੰਦੀ ਬਹੂਆਂ ਮੇਰੀਆਂ ਤਾਂ ਬਹੂਆਂ ਕੱਲੀਆਂ ਕਹਿੰਦੀ।
ਦੇਖ ਲਓ ਕਿੰਨੀ ਸੋਚ ਹੈ। ਪਰ ਮੈਂ ਬੂਹਾ ਨਹੀਂ ਤੀ ਛੱਡਣੀ। ਨਾਲੇ ਮੈਂ ਵਿੱਚ ਨੂੰ ਕਹਿ ਵੀ ਦਿੰਦਾ ਤਾਂ ਵੀ ਵੀਰ ਜੀ ਕਹਿ ਰਿਹਾ ਵੀ ਮੈਂ ਤਾਂ ਗਿਆ ਬਾਈ, ਪਹੁੰਚ ਹੁਣ ਉੱਥੇ,
ਹਾਂ ਹਾਂ
ਹਾਂ, ਆਏ ਕਹਿੰਦਾ ਤਾਂ ਮੇਰਾ ਮਨ ਫੇਰ, ਹਾਂ,
ਵੀ ਤੂੰ ਬੂਆ ਨੂੰ ਮਾੜਾ ਟਾਲਾ ਮਾਰ ਦੇ ਵੀ ਘੰਟੇ ਕੁ ਤੱਕ ਆਨਾ ਮੈਂ, ਐਨੇ ਨੂੰ ਛੇ ਵੱਜਣੇ, ਤੂੰ ਕੱਲ ਨੂੰ ਗੈਲ ਛੱਡਿਆ ਈ।
ਹਾਂ ਹਾਂ,
ਫੇਰ ਮਨ ਪਰ ਗੱਲ ਠੀਕ ਗਈ ਵੀ ਆ ਤਾਂ ਸੱਚੀ ਹੋ ਰਹੀ ਹੈ।
ਫਿਰ ਮੈਂ ਮਨ ਹਿੱਲ ਗਿਆ।
ਮੇਰਾ ਮਨ ਹਿੱਲ ਗਿਆ, ਇੱਧਰ ਉੱਧਰ ਹੌਲ ਗਿਆ।
ਹਾਂ।
ਹਾਂ।
ਤੈਨੂੰ ਫਿਰ ਆਪਣੇ ਪੁੱਤ ਦੀ ਜ਼ਬਾਨ ਪਰ ਉਹ ਨਹੀਂ ਰਿਹਾ। ਮੈਂ ਕਹਿੰਦਾ
ਨਹੀਂ
ਨਾ, ਮੈਂ ਕਿ ਆਈ
ਮੈਂ ਮੁੜ ਕੇ ਆਉਂਗਾ।
ਨਹੀਂ ਮੰਨੀ ਤਾਂ ਨਹੀਂ, ਫੇਰ ਵੀ ਹੈ,
ਐ ਕਹਿੰਦੀ ਕਹਿੰਦੀ ਡੇਢ ਘੰਟਾ ਕਹਿ ਕੇ ਗਿਆ ਤਾਂ।
ਹਾਂ, ਟਾਈਮ ਜ਼ਿਆਦਾ ਲੱਗ ਗਿਆ ਇਹ ਗੱਲ।
ਪਰ ਨਹੀਂ ਮੰਨੀ ਤਾਂ ਨਹੀਂ, ਦੇਖੋ ਫੇਰ ਵੀ ਹੈ। ਮੈਂ ਚਾਹੇ ਘੰਟੇ ਬਾਅਦ ਕਹਿ ਦਿੰਦਾ ਤਾਂ ਹੁਣ ਵੀ ਮੈਂ ਇਹਦੇ ਕੋਲੇ ਬੈਠਿਆ ਬੂਆ ਕੋਲ, ਪਰ ਗੱਲ ਕਿੱਥੇ ਤੇ ਦੀ ਮੇਤੇ ਜੇ ਮਾੜੀ ਹਾਸੀ ਨਿਕਲ ਗਈ ਮੰਜੇ ਕਰੇ, ਕਹਿੰਦੀ ਨਹੀਂ ਉਹ ਆਊਗਾ ਫੋਨ ਕਰ, ਉਹ ਨਹੀਂ ਜਾ ਸਕਦਾ ਛੱਡ ਕੇ। ਚਲੋ ਠੀਕ ਹੈ ਜੀ, ਹਾਸੀ ਮਜ਼ਾਕ ਵੀ ਹੋ ਲਿਆ ਤੇ ਸਾਡੇ ਵੱਲੋਂ ਸਤਿ ਸ੍ਰੀ ਅਕਾਲ, ਮਿਲਦੇ ਹਾਂ ਜੀ ਅਗਲੇ ਬਲੌਗ ਵਿੱਚ। Bye bye. ਦੇਖੋ ਜੀ ਗਰਮੀ ਬਹੁਤ ਹੈ,
ਗਰਮੀ ਤਾਂ ਪੂਰੀ।
ਪੂਰੀ ਗਰਮੀ।